ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਪਿਓਰ ਮੋਡਾਲ ਦੇ ਵਿੱਚ ਤੇ ਪਿਓਰ ਕਰੇਪ ਦੇ ਸੂਟ ਲੈ ਕੇ ਆਏ ਜੀ। ਪ੍ਰਾਈਸ ਸੂਟਾਂ ਦੇ ਮੈਂ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਆ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਹੁਣ ਸੰਡੇ ਵੀ ਸ਼ਾਪ ਓਪਨ ਹੁੰਦੀ ਹੈ। ਬਾਕੀ ਦਿਨਾਂ ਦੇ ਵਿੱਚ ਸਵੇਰੇ 10 ਵਜੇ ਤੋਂ ਰਾਤੀ 8 ਵਜੇ ਤੱਕ ਓਪਨ ਹੁੰਦੀ ਹੈ, ਮੰਡੇ ਟੂ ਸੈਟਰਡੇ, ਤੇ ਸੰਡੇ ਸਵੇਰੇ 10 ਵਜੇ ਤੋਂ ਸ਼ਾਮੀ 5 ਵਜੇ ਤੱਕ ਸ਼ਾਪ ਓਪਨ ਹੁੰਦੀ ਹੈ। ਟਾਈਮਿੰਗ ਦੇ ਵਿੱਚ ਤੁਸੀਂ ਜਦ ਮਰਜ਼ੀ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਰਾਜਪੁਰੇ ਹੈ ਜੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ ਜੀ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਿਵੇਂ ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਅੱਜ ਦੇ ਜਿਹੜੇ ਸੂਟ ਹੈ ਜੀ ਬਹੁਤ ਸੋਹਣੇ, ਇਹਨਾਂ 'ਚ ਕਲਰ ਆਪਸ਼ਨ ਤੇ ਅਟਰੈਕਟਿਵ ਜਿਹੇ ਪ੍ਰਿੰਟਿੰਗ ਦੇ ਵਿੱਚ ਹੋਣਗੇ। ਕਲਰ ਬਹੁਤ ਸੋਹਣੇ ਆ ਤੇ ਪ੍ਰਿੰਟ ਬਹੁਤ ਪਿਆਰੇ ਆ। ਹੀਰ ਬ੍ਰਾਂਡ ਦੇ ਸੂਟ ਹੈ ਜੀ ਜਿਹੜੇ ਇਹ ਵਾਲੇ। ਅੱਜ ਹੁਣ ਤੁਹਾਨੂੰ ਪਹਿਲਾਂ ਤੋਂ ਪਹਿਲਾਂ ਲੋਟ ਦਿਖਾਉਣ ਲੱਗੀ ਆ। ਪਿਓਰ ਮੋਡਾਲ ਦਾ ਸੂਟ ਹੈ, ਹੀਰ ਬ੍ਰਾਂਡ ਦੇ ਸੂਟ ਹੈ ਤੇ 3 ਮੀਟਰ ਦੀ ਸ਼ਰਟ ਰਹੂਗੀ, 3 ਮੀਟਰ ਦੀ ਬਾਟਮ ਰਹੂਗੀ ਜੀ ਸੂਟ ਦੀ। 3 ਮੀਟਰ ਦੀ ਸ਼ਰਟ ਹੈ। ਇਹ ਦੇਖੋ, ਇਹ ਤਾਂ ਨੈਕ ਆ ਗਈ, ਬਹੁਤ ਸੋਹਣਾ ਨੈਕ ਤੇ ਵਰਕ ਹੋਇਆ। ਫਰੋਜੀ ਤੇ ਯੈਲੋ ਦਾ ਕੰਬੀਨੇਸ਼ਨ ਹੈ, ਨੈਕ ਤੇ ਵੀ ਵਰਕ ਹੈ, ਬੜਾ ਸੋਹਣਾ ਨੈਕ ਰੈਡੀ ਹੋਇਆ। ਵਿੱਚ ਹਲਕੀ ਹਲਕੀ ਬੂਟੀ ਹੈ, ਦਿਖ ਰਹੀ ਹੋਣੀ ਤੁਹਾਨੂੰ ਸ਼ਰਟ ਦੇ ਵਿੱਚ। ਤੇ ਘੇਰੇ ਤੇ ਵੀ ਵਰਕ ਹੈ। ਘੇਰੇ ਤੇ ਦੇਖੋ ਕਿੰਨਾ ਪਿਆਰਾ ਵਰਕ ਘੇਰੇ ਤੇ। ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ, ਇਹ ਆਪਾਂ ਉੱਪਰ ਕਰ ਸਕਦੇ ਹਾਂ, ਸੀਨ ਨਾਲ ਅਟੈਚ ਕੀਤਾ ਹੋਇਆ। ਇਹ ਲੁੱਕ ਆਣੀ ਹੈ, ਦੇਖੋ front look, print combination, colour ਬਹੁਤ ਜ਼ਿਆਦਾ ਸੋਹਣੇ ਤੁਹਾਨੂੰ ਦਿਖਾਵਾਂਗੇ ਅੱਜ ਆਪਾਂ। ਅਲੱਗ ਜਿਹੀ ਲੁੱਕ ਦੇ ਸੂਟ ਹੈ, ਜਿਵੇਂ ਇਹ ਮੌਸਮ ਦੇ ਵਿੱਚ ਬਹੁਤ ਸੋਹਣੇ ਜਿਹੇ, ਜਿਵੇਂ ਅਟਰੈਕਟਿਵ ਜਿਹੇ ਸੂਟ ਹੈ, ਕਹਿਣ ਦਾ ਮਤਲਬ ਹੈ। ਇਹ ਫਰੰਟ ਲੁੱਕ ਆ ਗਈ ਸ਼ਰਟ ਦੀ।
3 ਮੀਟਰ ਦੀ ਸ਼ਰਟ ਹੈ। ਇਹ ਬੈਕ ਪੱਲਾ, ਇਹ ਬੈਕ ਆ ਜਾਣੀ ਤੇ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ, ਸਲੀਵਸ ਤੇ ਵੀ ਵਰਕ ਹੈ ਅਲੱਗ ਤੋਂ। ਇੱਥੋਂ ਤੋਂ ਲੈ ਕੇ ਦੇਖੋ, ਇਹ ਸਾਰਾ ਸਲੀਵਸ ਦਾ ਫੈਬਰਿਕ ਹੈ। ਸਲੀਵਸ ਤੇ ਵੀ ਫਰੰਟ ਤੇ ਵਰਕ ਹੈ। ਇਹ ਲੁੱਕ ਆ ਜਾਣੀ ਹੈ। ਤੇ ਸਾਈਡ ਤੇ ਜਿਹੜਾ ਇੱਕ ਫੈਬਰਿਕ ਦਿੱਤਾ ਹੋਇਆ, ਦੇਖ ਸਕਦੇ ਹੋ ਤੁਸੀਂ, ਸਾਈਡ ਤੇ ਇੱਕ ਫੈਬਰਿਕ ਦਿੱਤਾ ਹੋਇਆ ਲਾਈਨਿੰਗ ਦੇ ਵਿੱਚ। ਇਹ ਜਿਹੜਾ ਸਾਈਡ ਤੇ ਹੈ, ਇਹਨੂੰ ਆਪਾਂ ਕੋਈ ਡਿਜ਼ਾਈਨਿੰਗ ਲਈ ਯੂਜ਼ ਕਰਾਂਗੇ। ਦੇਖੋ ਕਿੰਨਾ ਪਿਆਰਾ। ਕੋਈ ਵੀ ਡਿਜ਼ਾਈਨਿੰਗ ਕਰਨੀ ਹੈ, ਬਾਟਮ ਤੇ ਤੁਸੀਂ ਕਰਨੀ ਹੈ ਕੋਈ ਡਿਜ਼ਾਈਨਿੰਗ, ਉਹ ਪਾਈਪਿੰਗ ਲਗਾ ਸਕਦੇ ਆ ਇਹਦੀ ਨਾਲ ਪੱਟੀ ਲਗਾ ਕੇ। ਇਹ ਡਿਜ਼ਾਈਨਿੰਗ ਦੇ ਲਈ ਯੂਜ਼ ਹੋਣੀ ਹੈ। ਤੇ ਕਲਰ ਦੇਖੋ ਕਿੰਨਾ ਪਿਆਰਾ। ਪਿਓਰ ਮੋਡਲ ਦੀ ਉਹ ਬਾਟਮ ਹੈ ਨਾਲ, ਤੇ ਨਾਲ ਹੈਗਾ ਚਨੌਨ ਦਾ ਦੁਪੱਟਾ। ਚਨੌਨ ਦਾ ਪੂਰੇ 2.5 ਮੀਟਰ ਦਾ ਦੁਪੱਟਾ ਰਹੂਗਾ ਤੇ ਦੁਪੱਟੇ ਤੇ ਵਰਕ ਦੇਖੋ ਕਿੰਨਾ ਪਿਆਰਾ। ਜੇ ਸਿਰ ਤੇ ਵੀ ਲੈਣਾ ਤੁਸੀਂ, ਦੁਪੱਟਾ ਨਹੀਂ ਫਿਸਲਣਾ। ਪੂਰੇ 2.5 ਮੀਟਰ ਦਾ ਦੁਪੱਟਾ ਰਹੂਗਾ। ਬਹੁਤ ਹੀ ਗ੍ਰੇਸਫੁਲ ਸੂਟ ਹੈ। ਨਾਲੇ ਮੇਨ ਗੱਲ ਹੈ ਫੈਬਰਿਕ, ਬਹੁਤ ਖੁੱਲਾ ਫੈਬਰਿਕ ਦਿੱਤਾ ਹੋਇਆ, ਬ੍ਰਾਂਡ ਦਾ ਸੂਟ ਹੈ। 3 ਮੀਟਰ ਦੀ ਸ਼ਰਟ, 3 ਮੀਟਰ ਦੀ ਬਾਟਮ ਦੇ ਨਾਲ। ਕਲਰ ਕੰਬੀਨੇਸ਼ਨ ਦੇਖੋ, ਹੀਰ ਬ੍ਰਾਂਡ ਦਾ ਸੂਟ ਹੈ, ਪਿਓਰ ਮੋਡਲ ਦਾ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ। ਕੁਝ ਵੀ ਮੇਰੇ ਅਕੋਰਡਿੰਗ ਵੈਸੇ ਕੁਝ ਵੀ ਕਰਾਉਣ ਦੀ ਲੋੜ ਨਹੀਂ, ਪਰ ਜਿਹੜਾ ਸਾਈਡ ਤੇ ਫੈਬਰਿਕ ਦਿੱਤਾ, ਉਹਦੇ ਨਾਲ ਤੁਸੀਂ ਕੋਈ ਬਟਨਸ ਦੀ ਡਿਜ਼ਾਈਨਿੰਗ ਵੀ ਕਰ ਸਕਦੇ ਹੋ। ਬਟਨ ਬਣਾ ਕੇ ਲਾ ਸਕਦੇ ਆਪਾਂ ਮੜ ਕੇ। ਜੋ ਵੀ ਕਰਨਾ ਤੁਸੀਂ ਬਾਟਮ ਤੇ ਕਰ ਸਕਦੇ ਹੋ ਡਿਜ਼ਾਈਨਿੰਗ। ਵੈਸੇ ਸ਼ਰਟ ਤੇ ਐਡੀ ਕੋਈ ਡਿਜ਼ਾਈਨਿੰਗ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਘੇਰੇ ਤੇ ਵੀ ਵਰਕ ਹੈ, ਨੈਕ ਤੇ ਵੀ ਵਰਕ ਹੈ, ਬਾਜੂ ਤੇ ਵਰਕ ਹੈ ਤੇ ਫੋਰ ਸਾਈਡ ਦੁਪੱਟੇ ਤੇ ਵੀ ਵਰਕ ਹੈ। 3000 ਪ੍ਰਾਈਸ ਹੈ ਜੀ ਸੂਟ ਦਾ। ਹੁਣ ਇਹਦੇ ਕਲਰ ਪ੍ਰਿੰਟ ਦਿਖਾਉਂਦੇ ਆ ਤੁਹਾਨੂੰ। ਕੰਬੀਨੇਸ਼ਨ ਬਹੁਤ ਪਿਆਰੇ ਹੈ। ਨੈਕਸਟ ਆ ਗਿਆ ਪਰਪਲ ਕਲਰ, ਬੜਾ ਸੋਹਣਾ ਪਰਪਲ ਤੇ ਮਸਟਰਡ ਜਿਹੇ ਕਲਰ ਦਾ ਕੰਬੀਨੇਸ਼ਨ ਹੈ। 3 ਮੀਟਰ ਦੀ ਸ਼ਰਟ ਰਹੂਗੀ। ਹੀਰ ਬ੍ਰਾਂਡ ਦੇ ਸੂਟ ਹੈ ਜੀ, ਪਿਓਰ ਮੋਡਲ ਦਾ ਸੂਟ ਹੈ। ਨੈਕ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਵਿੱਚ ਸ਼ਰਟ ਦੇ ਬੂਟੀ ਹੈ, ਘੇਰੇ ਤੇ ਵਰਕ ਹੈ, ਬਹੁਤ ਸੋਹਣਾ ਵਰਕ ਘੇਰੇ ਤੇ ਹੋਇਆ। 3 ਮੀਟਰ ਦੀ ਸ਼ਰਟ ਹੈ ਤੇ ਬੈਕ ਤੇ ਬਾਜੂ ਹੈ ਜੀ ਅਲੱਗ ਤੋਂ ਦਿੱਤੀ ਹੋਈ, ਬਾਜੂ ਤੇ ਵੀ ਵਰਕ ਹੈ। ਇਹ ਬਾਜੂ ਤੇ ਵਰਕ ਆ ਜਾਣਾ। ਕਲਰ ਇਹ ਵੀ ਬਹੁਤ ਪਿਆਰਾ ਸੂਟ ਦਾ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਬਣਾ ਸਕਦੇ ਹੋ। ਤੇ ਸਾਈਡ ਤੇ ਦੇਖੋ ਕਿੰਨਾ ਪਿਆਰਾ ਇਹ ਫੈਬਰਿਕ ਦਿੱਤਾ ਹੋਇਆ, ਆਪਾਂ ਡਿਜ਼ਾਈਨਿੰਗ ਦੇ ਲਈ ਯੂਜ਼ ਕਰ ਸਕਦੇ। ਨਾਲ ਪਿਓਰ ਮੋਡਲ ਦੀ ਉਹ ਬਾਟਮ ਹੈ ਤੇ ਚਨੌਨ ਦਾ ਦੁਪੱਟਾ। ਦੁਪੱਟੇ ਦੇ ਵੀ ਫੋਰ ਸਾਈਡ ਵਰਕ ਹੈ, ਪੂਰੇ 2.5 ਮੀਟਰ ਦਾ ਦੁਪੱਟਾ ਹੈ। ਫੋਰ ਸਾਈਡ ਬਹੁਤ ਪਿਆਰਾ ਵਰਕ ਹੈ। ਇਹ ਦੇਖੋ, ਦੇਖੋ ਕਿੰਨਾ ਪਿਆਰਾ ਸੂਟ।
3000 ਪ੍ਰਾਈਸ, 3000 ਪ੍ਰਾਈਸ ਹੈ। ਤੇ ਪ੍ਰਿੰਟਿੰਗ ਦੇਖੀ ਜਾਇਓ, ਬਹੁਤ ਪਿਆਰੀ ਪਿਆਰੀ ਪ੍ਰਿੰਟਿੰਗ ਹੈ ਜੀ ਸੂਟਾਂ ਦੀ। ਨੈਕਸਟ ਆ ਗਿਆ ਪਿੰਕ ਤੇ ਫਰੋਜ਼ੀ ਦਾ ਕੰਬੀਨੇਸ਼ਨ। ਪਿੰਕ ਤੇ ਫਰੋਜ਼ੀ ਦਾ ਬਹੁਤ ਪਿਆਰਾ ਸੂਟ ਹੈ, ਪਿੰਕ ਫਰੋਜ਼ੀ ਕਲਰ, ਪਿਓਰ ਮੋਡਲ ਦਾ ਸੂਟ। ਪ੍ਰਿੰਟ ਦੇਖੋ ਪਹਿਲਾਂ ਤਾਂ ਇਹ ਵਾਲੇ ਸੂਟ ਦਾ, ਬਹੁਤ ਸੋਹਣਾ ਪਿੰਕ ਤੇ ਫਰੋਜ਼ੀ ਦੇ ਕੰਟਰਾਸਟ ਹੈ। ਨੈਕ ਤੇ ਬਹੁਤ ਪਿਆਰਾ ਵਰਕ ਹੋਇਆ, ਨੈਕ ਤੇ ਵਰਕ ਹੈ, ਵਿੱਚ ਸ਼ਰਟ ਦੇ ਬੂਟੀ ਹੈ। ਇਹ ਘੇਰੇ ਤੇ ਆ ਗਿਆ ਵਰਕ, ਬਹੁਤ ਸੋਹਣਾ ਵਰਕ ਘੇਰੇ ਤੇ। ਬਾਜੂ ਤੇ ਵੀ ਵਰਕ ਹੈ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਜਿੰਨੀਆਂ ਮਰਜ਼ੀ ਤੁਸੀਂ ਖੁੱਲੀਆਂ ਬਾਜੂ ਜਾਂ ਲੌਂਗ ਲੈਂਥ ਦੇ ਵਿੱਚ ਬਣਾ ਸਕਦੇ ਹੋ ਬਾਜੂ। ਇਹ ਲੁੱਕ ਆ ਜਾਣੀ ਹੈ। ਤੇ ਨਾਲ ਮਸਲੀਨ ਦੀ, ਸੌਰੀ, ਪਿਓਰ ਮੋਡਲ ਦੀ ਬਾਟਮ ਹੈ ਨਾਲ ਫਰੋਜ਼ੀ ਰੰਗ ਦੀ ਤੇ ਚਨੌਨ ਦਾ ਦੁਪੱਟਾ ਫੋਰ ਸਾਈਡ ਵਰਕ ਦੇ ਨਾਲ। ਦੁਪੱਟੇ ਵੀ ਬਹੁਤ ਜ਼ਿਆਦਾ ਗ੍ਰੇਸਫੁਲ ਦੁਪੱਟੇ ਆ, ਪੂਰੇ 2.5 ਮੀਟਰ ਦਾ ਦੁਪੱਟਾ ਰਹੂਗਾ ਤੇ ਬਹੁਤ ਪਿਆਰੇ ਵਰਕ ਦੇ ਨਾਲ ਦੁਪੱਟਾ, ਫੋਰ ਸਾਈਡ ਬਹੁਤ ਸੋਹਣਾ ਵਰਕ ਹੋਇਆ ਦੁਪੱਟੇ ਤੇ ਵੀ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਅੱਜ ਤੁਹਾਨੂੰ ਬਹੁਤ ਹੀ ਅਟਰੈਕਟਿਵ ਜੇ ਕਲਰ ਪ੍ਰਿੰਟ ਦੇ ਵਿੱਚ ਸੂਟ ਦਿਖਾ ਰਹੇ ਹਾਂ। ਨੈਕਸਟ ਆ ਗਿਆ ਫਰੋਜ਼ੀ ਤੇ ਬਲੂ ਦਾ ਕੰਬੀਨੇਸ਼ਨ, ਬਲੂ ਪਰਪਲ ਜਿਹਾ ਕਲਰ ਹੈ, ਵਿੱਚ ਬਲੂ ਵੀ ਹੈ, ਵਿੱਚ ਪਰਪਲ ਵੀ ਹੈ। ਕਿੰਨਾ ਪਿਆਰਾ ਪ੍ਰਿੰਟ ਹੈ, ਕਲਰ ਕੰਬੀਨੇਸ਼ਨ ਹੀ ਬਹੁਤ ਪਿਆਰੇ ਹੈ। ਨੈਕ ਤੇ ਵਰਕ ਹੈ, ਸਾਰੀ ਸ਼ਰਟ ਦੇ ਵਿੱਚ ਬੂਟੀ ਹੈ। ਇਹ ਘੇਰੇ ਤੇ ਵਰਕ ਆ ਜਾਣਾ, ਬਹੁਤ ਪਿਆਰਾ ਵਰਕ ਘੇਰੇ ਤੇ ਹੈ। ਇਹ ਬਾਜੂ ਤੇ ਵਰਕ ਆ ਜਾਣਾ। 3 ਮੀਟਰ ਦੀ ਸ਼ਰਟ ਆ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ ਤੇ ਸਾਈਡ ਤੇ ਜਿਹੜਾ ਫੈਬਰਿਕ ਹੈ, ਇਹਨੂੰ ਆਪਾਂ ਡਿਜ਼ਾਈਨਿੰਗ ਲਈ ਯੂਜ਼ ਕਰ ਸਕਦੇ ਹਾਂ। ਇਹ ਲੁੱਕ ਦੇ ਵਿੱਚ ਸੂਟ ਆਣਾ ਬੜਾ ਪਿਆਰਾ। ਤੇ ਨਾਲ ਚਨੌਨ ਦਾ ਦੁਪੱਟਾ ਪੂਰਾ 2.5 ਮੀਟਰ ਦਾ, ਫੋਰ ਸਾਈਡ ਵਰਕ ਦੇ ਨਾਲ। ਇਹ ਲੁੱਕ ਦੇ ਵਿੱਚ ਆ ਜਾਣਾ, ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਇਹ ਸੂਟ ਦਾ ਵੀ ਬਹੁਤ ਸੋਹਣਾ। ਫਰੋਜ਼ੀ ਤੇ ਪਰਪਲ ਦਾ ਕੰਬੀਨੇਸ਼ਨ ਹੈ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਸੂਟ, ਬੜਾ ਸੋਹਣਾ ਔਰੇਂਜ ਕਲਰ ਦੇ ਨਾਲ ਫਰੋਜ਼ੀ ਤੇ ਔਰੇਂਜ ਦਾ ਕੰਬੀਨੇਸ਼ਨ ਹੈ। ਪ੍ਰਿੰਟਿੰਗ ਬੜੀ ਪਿਆਰੀ ਹੈ ਸੂਟਾਂ ਦੀ, ਬਣ ਕੇ ਬਹੁਤ ਪਿਆਰੇ ਲੱਗਣੇ ਇਹ ਸੂਟ। ਦੇਖੋ ਕਿੰਨਾ ਪਿਆਰਾ ਨੈਕ ਤੇ ਵਰਕ ਹੈ, ਵਿੱਚ ਬੂਟੀ ਹੈ ਸ਼ਰਟ ਦੇ। ਇਹ ਘੇਰੇ ਤੇ ਆ ਜਾਣਾ, ਦੇਖੋ ਕਿੰਨਾ ਪਿਆਰਾ ਵਰਕ ਘੇਰੇ ਤੇ ਆ। ਹੀਰ ਬ੍ਰਾਂਡ ਦੇ ਸੂਟ ਹੈ ਜੀ, ਪਿਓਰ ਮੋਡਾਲ ਦੇ। ਇਹ ਬਾਜੂ ਆ ਜਾਣੀ, ਬਾਜੂ ਤੇ ਆ ਜਾਣਾ ਬਹੁਤ ਸੋਹਣਾ ਵਰਕ। ਜਿੰਨਾ ਮਰਜ਼ੀ ਚਾਹੇ ਤੁਸੀਂ ਏ ਲਾਈਨ ਬਣਾ ਲਓ ਸੂਟ ਨੂੰ, ਕਿਉਂਕਿ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਬ੍ਰਾਂਡਡ ਸੂਟ ਹੈ ਜੀ, ਫੈਬਰਿਕ ਦੀ ਵੀ ਫੁੱਲ ਗਰੰਟੀ ਹੈ। ਨਾਲ ਚਨੌਨ ਦਾ ਦੁਪੱਟਾ, ਦੁਪੱਟੇ ਤੇ ਵੀ ਬਹੁਤ ਪਿਆਰਾ ਵਰਕ ਹੈ। ਪੂਰੇ 2.5 ਮੀਟਰ ਦਾ ਦੁਪੱਟਾ ਰਹੂਗਾ, ਫੋਰ ਸਾਈਡ ਵਰਕ ਦੇ ਨਾਲ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ। ਕਿੰਨਾ ਪਿਆਰਾ ਸੂਟ। 3000 ਪ੍ਰਾਈਸ ਹੈ ਜੀ। ਇਹ ਮੈਂ ਪਿਓਰ ਮੋਡਾਲ ਦੇ ਹੀਰ ਬ੍ਰਾਂਡ ਦੇ ਸੂਟ ਦਿਖਾਏ ਆ ਤੁਹਾਨੂੰ 3000 ਪ੍ਰਾਈਸ ਦੇ ਨਾਲ। ਤੇ ਹੁਣ ਸ਼ੁਰੂ ਕਰਦੇ ਹਾਂ ਜੀ, ਪਿਓਰ ਕਰੇਪ ਦੇ ਸੂਟ ਹੋਣਗੇ। ਬਹੁਤ ਸੋਹਣਾ ਇੱਕ ਵਰਕ, ਇਹਨਾਂ ਤੇ ਵਰਕ ਵੀ ਬੜਾ ਪਿਆਰਾ ਹੋਇਆ, ਸਾਰਿਆਂ ਤੇ ਹੈਂਡ ਵਰਕ ਹੋਇਆ। ਪਿਓਰ ਕਰੇਪ ਦੇ ਸੂਟ ਹੈ, ਨਾਲ ਪਿਓਰ ਦੇ ਹੀ ਦੁਪੱਟਿਆਂ ਦੇ ਨਾਲ, ਪਿਓਰ ਚਨੌਨ ਦੇ ਦੁਪੱਟਿਆਂ ਨਾਲ, ਬਹੁਤ ਪਿਆਰੇ। ਇਹ ਵੀ ਜਿਹੜੇ ਸੂਟ ਤੁਹਾਨੂੰ ਦਿਖਾਉਣ ਲੱਗੇ ਆ, 3 ਮੀਟਰ ਦੀ ਸ਼ਰਟ ਹੈ, 3 ਮੀਟਰ ਦੀ ਉਹ ਬਾਟਮ ਰਹੂਗੀ। ਪਿਓਰ ਕਰੇਪ ਦੇ ਵਿੱਚ ਸੂਟ, ਬੜਾ ਸੋਹਣਾ ਲਾਈਟ ਯੈਲੋ ਸਕਿਨ ਜਿਹਾ ਕਲਰ ਹੈ, ਕਰੀਮ ਟੋਨ ਤੇ ਜਿਹੜਾ ਯੈਲੋ ਹੁੰਦਾ ਥੋੜਾ, ਉਹ ਵਾਲਾ ਕਲਰ ਹੈ। ਤੇ ਸਾਰਾ ਇਹ ਦੇਖ ਸਕਦੇ ਹੋ ਤੁਸੀਂ, ਹੈਂਡ ਵਰਕ ਹੋਇਆ, ਬਹੁਤ ਪਿਆਰਾ ਹੈਂਡ ਵਰਕ ਹੋਇਆ ਸਾਰੇ ਸ਼ਰਟ ਤੇ ਵੀ। ਇਹ ਬੂਟੀਆਂ ਵੀ ਤੁਸੀਂ ਦੇਖ ਸਕਦੇ ਹੋ, ਸਾਰਾ ਹੈਂਡ ਵਰਕ ਹੋਇਆ ਵਾ ਘੇਰੇ ਤੇ। ਇਹ ਫਰੰਟ ਲੁੱਕ ਆ ਜਾਣੀ। ਦੇਖੋ, ਇਹ ਸਾਰਾ ਚਾਹੇ ਤੁਸੀਂ ਜਿੰਨਾ ਮਰਜ਼ੀ, ਜਿੰਨਾ ਵੀ ਹੈਗਾ 32 33 ਇੰਚ ਤੱਕ ਜਿੰਨਾ ਮਰਜ਼ੀ ਪੂਰਾ ਹੀ, ਚਾਹੇ ਇੱਥੇ 33 34 ਤੱਕ ਤਾਂ ਵਰਕ ਹੀ ਹੋਇਆ ਹੋਇਆ, ਬਾਕੀ ਪਲੇਨ ਹੈ। ਜਿੰਨਾ ਮਰਜ਼ੀ ਤੁਸੀਂ ਘੇਰਾ ਰੈਡੀ ਰੱਖ ਸਕਦੇ ਹੋ। ਇਹ ਲੁੱਕ ਆਣੀ ਹੈ ਸੂਟ ਦੀ। ਦੇਖੋ ਕਿੰਨਾ ਪਿਆਰਾ ਪਿਓਰ ਕਰੇਪ ਦੇ ਵਿੱਚ ਸੂਟ ਹੈ। ਇਹ ਬੈਕ ਪੱਲਾ ਆ ਜਾਣਾ, ਇਹ ਬੈਕ ਆ ਜਾਣੀ ਹੈ ਸ਼ਰਟ ਦੀ ਤੇ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ, ਇਹ ਬਾਜ਼ੂ ਦਿੱਤੀਆਂ ਹੋਈਆਂ ਅਲੱਗ ਤੋਂ। 3 ਮੀਟਰ ਦੀ ਪਿਓਰ ਕਰੇਪ ਦੀ ਸ਼ਰਟ ਹੈ, 3 ਮੀਟਰ ਦੀ ਉਹ ਬਾਟਮ ਰਹੂਗੀ ਪਲੇਨ ਨਾਲ। 3 ਮੀਟਰ ਦੀ ਪਲੇਨ ਬਾਟਮ ਹੈ ਨਾਲ। ਇਹ ਲੁੱਕ ਆ ਜਾਣੀ ਹੈ। ਪਿਓਰ ਕਰੇਪ ਦਾ ਸੂਟ ਹੈ, ਬਹੁਤ ਹੀ ਫਾਈਨ ਕੁਆਲਿਟੀ ਦਾ ਤੇ ਨਾਲ ਦੁਪੱਟਾ ਵੀ ਪਿਓਰ ਦਾ, ਪੂਰੇ 2.5 ਮੀਟਰ ਦਾ ਦੁਪੱਟਾ ਰਹੂਗਾ। ਲੁੱਕ, ਦੁਪੱਟੇ ਦੀ ਚੌੜਾਈ ਦੇਖੋ, ਇੱਥੇ ਤੋਂ ਹੀ ਪਤਾ ਲੱਗ ਜਾਂਦਾ ਵੀ ਪਿਓਰ ਦਾ ਦੁਪੱਟਾ। ਇਹ ਦੇਖੋ, ਪੂਰੇ ਅਰਜ਼ ਦੇ ਵਿੱਚ ਹੈ ਜੀ ਦੁਪੱਟਾ, ਬਹੁਤ ਹੀ ਪਿਆਰਾ। ਸਾਰੀ ਸ਼ਰਟ ਤੇ ਹੈਂਡ ਵਰਕ ਹੋਇਆ। ਇਹ ਲੁੱਕ ਦੇ ਵਿੱਚ ਸੂਟ ਆ ਜਾਣਾ। ਦੇਖੋ ਕਿੰਨਾ ਪਿਆਰਾ ਸੂਟ। 4000 ਪ੍ਰਾਈਸ ਹੈ ਜੀ, 4000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਉਂਦੇ ਆ, ਅਲੱਗ-ਅਲੱਗ ਕਲਰ ਹੋਣਗੇ। ਇਹ ਸੇਮ ਦੇ ਵਿੱਚ ਡਿਜ਼ਾਈਨਿੰਗ ਹੈਗੀ ਆਪਣੇ ਕੋਲ, ਇੱਕ ਫਿਰੋਜ਼ੀ ਕਲਰ ਹੈ, ਬੜਾ ਸੋਹਣਾ ਫਰੋਜ਼ੀ ਗ੍ਰੀਨ ਜਿਹਾ ਕਲਰ ਹੈ, ਗ੍ਰੀਨ ਜੀ ਕਲਰ ਹੈ, ਗ੍ਰੀਨ ਕਲਰ ਹੀ ਹੈ ਜੀ ਸੂਟ ਦਾ, ਫਰੋਜ਼ੀ ਟੋਨ ਨਹੀਂ ਹੈਗੀ, ਪ੍ਰੋਪਰ ਲਾਈਟ ਗ੍ਰੀਨ ਜਿਹਾ ਸ਼ੇਡ ਹੈ। ਪਿਓਰ ਕਰੇਪ ਦਾ ਸੂਟ। ਨੈਕ ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਹੈਂਡ ਵਰਕ ਹੋਇਆ ਨੈਕ ਤੇ, ਵਿੱਚ ਵੀ ਸਾਰੇ ਬੂਟੀ ਹੈ। ਘੇਰੇ ਤੇ ਦੇਖੋ ਕਿੰਨਾ ਪਿਆਰਾ ਸਾਰਾ ਹੈਂਡ ਵਰਕ ਹੋਇਆ। ਇਹ ਲੁੱਕ ਦੇ ਵਿੱਚ ਇਹ ਫਰੰਟ ਲੁੱਕ ਆ ਜਾਣੀ। ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ, ਇਹ ਬੈਕ ਪੱਲਾ ਆ ਜਾਣਾ, ਇਹ ਬਾਜੂ ਦਿੱਤੀਆਂ ਹੋਈਆਂ ਅਲੱਗ ਤੋਂ। 3 ਮੀਟਰ ਦੀ ਸ਼ਰਟ ਹੈ, 3 ਮੀਟਰ ਦੀ ਬਾਟਮ ਤੇ ਨਾਲ ਚਨੌਨ ਦਾ ਦੁਪੱਟਾ, ਪੂਰੇ 2.5 ਮੀਟਰ ਦਾ ਦੁਪੱਟਾ ਰਹੂਗਾ ਜੀ। ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ ਸੂਟ ਬਹੁਤ ਪਿਆਰਾ ਸਰਦਾਰੀ ਸੂਟ ਹੈ, ਪੂਰੇ ਐਨ ਸਰਦਾਰੀ ਸੂਟ। ਇਹ ਲੁੱਕ ਦੇ ਵਿੱਚ ਆਣਾ, ਦੇਖੋ ਸੂਟ ਕਿੰਨਾ ਪਿਆਰਾ। 4000 ਪ੍ਰਾਈਸ ਹੈ ਜੀ। ਦੋ ਸੂਟ ਇੱਕ ਡਿਜ਼ਾਈਨ 'ਚ ਦਿਖਾਏ ਆ, ਨੈਕਸਟ ਹੋਣਗੇ ਪਿਓਰ ਕਰੇਪ ਦੇ ਹੀ, ਬਸ ਡਿਜ਼ਾਈਨਿੰਗ ਚੇਂਜ ਹੋਈ ਜਾਣੀ ਹੈ। ਬੜਾ ਸੋਹਣਾ ਪਿੰਕ ਤੇ ਗ੍ਰੇ ਦਾ ਕੰਬੀਨੇਸ਼ਨ ਹੈ। ਜਿਹੜਾ ਬੇਸ ਹੈ ਸੂਟ ਦਾ ਗ੍ਰੇ ਕਲਰ ਹੈ, ਜਿਹੜੀ ਬਾਟਮ ਹੈ ਉਹ ਵੀ ਗ੍ਰੇ ਕਲਰ ਦੀ ਹੈ ਜੀ ਨਾਲ। ਪਿਓਰ ਕਰੇਪ ਦੇ ਸੂਟ। ਪਿਓਰ ਕਰੇਪ ਦੇ ਸੂਟ ਹੈ। ਨੈਕ ਤੇ ਬੜਾ ਪਿਆਰਾ ਵਰਕ ਹੋਇਆ, ਦੇਖੋ ਸਾਰਾ ਹੈਂਡ ਵਰਕ ਹੋਇਆ ਨੈਕ ਤੇ, ਸਾਰਾ ਹੱਥ ਦਾ ਕੰਮ ਹੈ। ਘੇਰੇ ਤੱਕ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਹੈਂਡ ਵਰਕ ਹੋਇਆ ਹੈ ਸਾਰਾ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਇਹ ਬੈਕ ਆ ਜਾਣੀ ਹੈ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਇਹ ਬੈਕ ਪੱਲਾ ਤੇ ਅਲੱਗ ਤੋਂ ਸਲੀਵਸ ਹੈ ਤੇ ਗ੍ਰੇ ਕਲਰ ਦੀ, ਲਾਈਟ ਜੇ ਗ੍ਰੇ ਕਲਰ ਦੀ ਪਿਓਰ ਕਰੇਪ ਦੀ ਬਾਟਮ ਹੈ ਨਾਲ। ਇਹ ਲੁੱਕ ਦੇ ਵਿੱਚ ਸੂਟ ਆ। ਕਿੰਨਾ ਪਿਆਰਾ ਸੂਟ ਹੈ, ਕਲਰ ਕੰਬੀਨੇਸ਼ਨ ਬਹੁਤ ਪਿਆਰਾ ਸੂਟ ਦਾ ਤੇ ਨਾਲ ਚਿਨੌਨ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ। ਲੁੱਕ ਦੇਖੋ ਸੂਟ ਦੀ, ਬਹੁਤ ਪਿਆਰੇ ਸਰਦਾਰੀ ਸੂਟ ਨੇ, ਜਿਵੇਂ ਫੰਕਸ਼ਨ ਤੇ ਵੀਅਰ ਕਰਨ ਲਈ ਤੁਸੀਂ ਲੈਣੇ ਆ, ਜ਼ਿਆਦਾ ਦੂਜੀਆਂ ਕਢਾਈਆਂ ਨਹੀਂ ਪਸੰਦ, ਸਾਰਾ ਹੈਂਡ ਵਰਕ ਤੇ ਬਣਿਆ, ਨਾਲੇ ਪਿਓਰ ਕਰੇਪ ਦਾ ਸੂਟ ਹੈ। 3 ਮੀਟਰ ਦੀ ਸ਼ਰਟ, 3 ਮੀਟਰ ਦੀ ਬਾਟਮ ਦੇ ਨਾਲ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 4000 ਪ੍ਰਾਈਸ ਹੈ ਜੀ, 4000 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਯੈਲੋ ਤੇ ਪਿੰਕ ਗਾਜਰੀ ਜਿਹਾ ਕਲਰ ਹੈ। ਜਿਹੜੀ ਬਾਟਮ ਹੈ ਯੈਲੋ ਕਲਰ ਦੀ ਰਹੂਗੀ। ਮੇਨ ਗੱਲ ਹੈ ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ ਜੀ ਸੂਟਾਂ ਦਾ, ਪਿਓਰ ਕਰੇਪ ਦੇ ਸੂਟ ਹੈ। 3 ਮੀਟਰ ਦੀ ਸ਼ਰਟ, ਇਹ ਲੁੱਕ ਆ ਜਾਣੀ ਦੇਖੋ। ਨੈਕ ਤੇ ਸਾਰਾ ਹੈਂਡ ਵਰਕ ਹੋਇਆ, ਘੇਰੇ ਤੱਕ ਬਹੁਤ ਪਿਆਰਾ ਹੈਂਡ ਵਰਕ ਹੋਇਆ, ਦੇਖੋ ਸਾਰਾ ਹੱਥ ਦਾ ਕੰਮ ਹੋਇਆ। ਇਹ ਫਰੰਟ ਲੁੱਕ ਆ ਜਾਣੀ ਹੈ। ਇਹ ਬੈਕ ਪੱਲਾ ਆ ਗਿਆ, ਅਲੱਗ ਤੋਂ ਬਾਜੂ ਦਿੱਤੀਆਂ ਹੋਈਆਂ। 3 ਮੀਟਰ ਦੀ ਸ਼ਰਟ ਹੈ ਤੇ 3 ਮੀਟਰ ਦੀ ਯੈਲੋ ਕਲਰ ਦੀ ਪਿਓਰ ਕਰੇਪ ਦੀ ਬਾਟਮ ਹੈ ਜੀ।
ਤੇ ਨਾਲ ਪਿਓਰ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ। ਇਹ ਲੁੱਕ ਦੇ ਵਿੱਚ ਕਿੰਨਾ ਪਿਆਰਾ ਸੂਟ, ਬਹੁਤ ਸੋਹਣਾ ਸੂਟ ਬਣਿਆ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। 4000 ਪ੍ਰਾਈਸ ਹੈ ਜੀ, 4000 ਪ੍ਰਾਈਸ ਦੇ ਨਾਲ। ਕਲਰ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਸੂਟ ਦਾ। ਨੈਕਸਟ ਆ ਗਿਆ ਗ੍ਰੇ, ਗ੍ਰੇ ਤੇ ਪਿੰਕ ਦੇ ਵਿੱਚ। ਇਹਦੇ ਨਾਲ ਫਰਕ ਹੈ ਨਾ ਡਿਜ਼ਾਈਨ। ਇਹ ਲੁੱਕ ਆ ਜਾਣੀ ਹੈ। 3 ਮੀਟਰ ਦੀ ਸ਼ਰਟ ਹੈ, ਬਹੁਤ ਪਿਆਰਾ ਨੈਕ ਬਣਿਆ। ਘੇਰੇ ਤੇ ਦੇਖੋ ਕਿੰਨਾ ਪਿਆਰਾ ਸਾਰਾ ਹੈਂਡ ਵਰਕ ਹੋਇਆ ਘੇਰੇ ਤੇ ਵੀ। ਇਹ ਫਰੰਟ ਲੁੱਕ ਆ ਜਾਣੀ ਹੈ ਸ਼ਰਟ ਦੀ। ਪਿਓਰ ਕਰੇਪ ਦੇ ਸੂਟ ਹੈ ਜੀ, 3 ਮੀਟਰ ਦੀ ਸ਼ਰਟ, ਇਹ ਬੈਕ ਪੱਲਾ ਆ ਜਾਣਾ ਤੇ ਅਲੱਗ ਤੋਂ ਬਾਜੂ ਦਿੱਤੀਆਂ ਹੋਈਆਂ। 3 ਮੀਟਰ ਦੀ ਸ਼ਰਟ ਹੈ, 3 ਮੀਟਰ ਦੀ ਬਾਟਮ ਰਹੂਗੀ ਤੇ ਨਾਲ ਪਿਓਰ ਦਾ ਦੁਪੱਟਾ, ਚਨੌਨ ਦਾ ਦੁਪੱਟਾ ਹੈ ਜੀ ਨਾਲ, ਪੂਰੇ 2.5 ਮੀਟਰ ਦਾ ਦੁਪੱਟਾ। ਇਹ ਲੁੱਕ ਆ ਜਾਣੀ ਦੇਖੋ, ਪੂਰੇ ਖੁੱਲੇ ਦੁਪੱਟੇ ਆ। 3 ਮੀਟਰ ਦੀ ਸ਼ਰਟ, 3 ਮੀਟਰ ਦੀ ਬਾਟਮ ਤੇ ਪੂਰੇ 2.5 ਮੀਟਰ ਦੇ ਦੁਪੱਟੇ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ, ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਬਹੁਤ ਪਿਆਰਾ ਸੂਟ ਹੈ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.